ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਭਾਰਤ ਗਰਗ, ਮਾਤਾ ਸੰਤੋਸ਼ੀ ਹਸਪੀਟਲ ਗਿੱਦੜਬਾਹਾ ਤੋਂ। ਅ, ਅੱਜ ਕੱਲ੍ਹ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਫਲੱਡ ਆ ਰਿਹਾ, ਸਭ ਕੁਝ ਆ ਰਿਹਾ ਹੈ, ਅ, ਖਾਸ ਕਰਕੇ ਸਾਡਾ ਏਰੀਆ ਜਿਹੜਾ ਫਾਜ਼ਿਲਕਾ ਏਰੀਆ ਹੈ, ਜਿੱਥੇ ਪਾਣੀ ਦਾ ਪਾਣੀ ਕਰਕੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਜਾਨ ਦਾ ਵੀ ਹੋ ਰਿਹਾ, ਮਾਲ ਦਾ ਵੀ ਹੋ ਰਿਹਾ, ਸਭ ਚੀਜ਼ਾਂ ਦਾ ਹੋ ਰਿਹਾ। ਸਾਡਾ ਹਸਪੀਟਲ ਮਾਤਾ ਸੰਤੋਸ਼ੀ ਹਸਪਤਾਲ ਫਾਜ਼ਿਲਕਾ ਅ, ਅ, ਪ੍ਰਸ਼ਾਸਨ ਨੂੰ ਅ, ਵਿਸ਼ਵਾਸ ਦਿਵਾਉਂਦਾ ਹੈ, ਉਹਨੂੰ ਕੋਈ ਵੀ ਕਿਸ ਤਰ੍ਹਾਂ ਦੀ ਲੋੜ ਹੈ, ਕੋਈ ਮੈਡੀਕਲ ਹੈਲਪ ਦੀ ਲੋੜ ਹੈ, ਕੋਈ ਅ, ਅ, ਕੋਈ ਖਾਣੇ ਦੀ ਲੋੜ ਹੈ, ਕੋਈ ਪਾਣੀ ਦੀ ਲੋੜ ਹੈ, ਸਾਡਾ ਹਸਪਤਾਲ ਉੱਥੇ ਉਹਨਾਂ ਨੂੰ ਚੌਵੀ ਘੰਟੇ ਆਪਦੀ ਫੈਸਿਲਿਟੀਆਂ ਦੇਣ ਨੂੰ ਤਿਆਰ ਹੈ।
ਗਿੱਦੜਬਾਹਾ ਪ੍ਰਸ਼ਾਸਨ।
ਸਾਡੇ ਹਸਪਤਾਲ ਨੇ ਪਹਿਲਾਂ ਕਰੋਨਾ ਕਾਲ ਦੇ ਵਿੱਚ ਵੀ ਬਹੁਤ ਸੇਵਾ ਕੀਤੀ ਸੀਗੀ, ਜਿੱਥੇ ਚੌਵੀ ਘੰਟੇ ਅਸੀਂ ਮਰੀਜ਼ਾਂ ਦੀ ਸੇਵਾ ਕੀਤੀ ਸੀਗੀ, ਤੇ ਇਸ ਕਰਕੇ ਸਾਡਾ ਹਸਪਤਾਲ ਹਰ ਚੀਜ਼ ਵਾਸਤੇ ਖੜਾ ਤੁਹਾਡੇ ਨਾਲ। ਕੋਈ ਲੋੜ ਹੈ, ਸਾਨੂੰ ਜਦੋਂ ਮਰਜ਼ੀ ਦੱਸੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪਤਾ ਹੈ, ਇਸ ਟਾਈਮ ਪੰਜਾਬ ਬੜੀ ਬੁਰੀ ਤਰ੍ਹਾਂ ਨਾਲ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਉੱਥੋਂ ਦੇ ਲੋਕ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਵੈਸੇ ਤਾਂ ਸਰਕਾਰ, ਐਨਜੀਓ ਅਤੇ ਹੋਰ ਲੋਕ ਉੱਥੇ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰ ਰਹੇ ਨੇ, ਪਰ ਸਾਡੇ ਸ਼ਹਿਰ ਦੇ ਦੋ ਪ੍ਰਮੁੱਖ ਐਨਜੀਓ, ਰਾਹਤ ਐਨਜੀਓ ਅਤੇ ਉਮੀਦ ਐਨਜੀਓ ਦੇ ਨਾਲ ਅਸੀਂ ਬੈਠ ਕੇ ਸੋਚ ਵਟਾਂਦਰਾ ਕੀਤਾ ਹੈ ਕਿ ਅਸੀਂ ਉੱਥੇ ਪੰਦਰਾਂ ਦਿਨ ਦਾ ਕੈਂਪ ਲਾ ਰਹੇ ਹਾਂ, ਜਿਸ ਦੇ ਵਿੱਚ ਦਵਾਈਆਂ, ਟੈਸਟ ਜਾਂ ਕਿਸੇ ਨੂੰ ਐਡਮਿਸ਼ਨ ਦੀ ਲੋੜ ਹੈ, ਉਹ ਅਸੀਂ ਸਾਰਾ ਫ੍ਰੀ ਕਰਾਂਗੇ। ਇਸ ਦੇ ਰਿਗਾਰਡਿੰਗ ਸਾਡੀ ਮੈਡਮ ਮਨਦੀਪ ਕੌਰ ਐਸਡੀਐਮ ਫਾਜ਼ਿਲਕਾ ਨਾਲ ਗੱਲ ਹੋ ਚੁੱਕੀ ਹੈ ਅਤੇ ਅਸੀਂ ਜਲਦੀ ਜਲਦੀ ਹੀ ਡੇਟਾਂ ਦਾ ਐਲਾਨ ਕਰਾਂਗੇ। ਇਸ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਅਸੀਂ ਫ੍ਰੀ ਕਰਨ ਜਾ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਭਾਰਤ ਗਰਗ, ਮਾਤਾ ਸੰਤੋਸ਼ੀ ਹਸਪੀਟਲ ਗਿੱਦੜਬਾਹਾ ਤੋਂ। ਅ, ਅੱਜ ਕੱਲ੍ਹ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਫਲੱਡ ਆ ਰਿਹਾ, ਸਭ ਕੁਝ ਆ ਰਿਹਾ ਹੈ, ਅ, ਖਾਸ ਕਰਕੇ ਸਾਡਾ ਏਰੀਆ ਜਿਹੜਾ ਫਾਜ਼ਿਲਕਾ ਏਰੀਆ ਹੈ, ਜਿੱਥੇ ਪਾਣੀ ਦਾ ਪਾਣੀ ਕਰਕੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਜਾਨ ਦਾ ਵੀ ਹੋ ਰਿਹਾ, ਮਾਲ ਦਾ ਵੀ ਹੋ ਰਿਹਾ, ਸਭ ਚੀਜ਼ਾਂ ਦਾ ਹੋ ਰਿਹਾ। ਸਾਡਾ ਹਸਪੀਟਲ ਮਾਤਾ ਸੰਤੋਸ਼ੀ ਹਸਪਤਾਲ ਫਾਜ਼ਿਲਕਾ ਅ, ਅ, ਪ੍ਰਸ਼ਾਸਨ ਨੂੰ ਅ, ਵਿਸ਼ਵਾਸ ਦਿਵਾਉਂਦਾ ਹੈ, ਉਹਨੂੰ ਕੋਈ ਵੀ ਕਿਸ ਤਰ੍ਹਾਂ ਦੀ ਲੋੜ ਹੈ, ਕੋਈ ਮੈਡੀਕਲ ਹੈਲਪ ਦੀ ਲੋੜ ਹੈ, ਕੋਈ ਅ, ਅ, ਕੋਈ ਖਾਣੇ ਦੀ ਲੋੜ ਹੈ, ਕੋਈ ਪਾਣੀ ਦੀ ਲੋੜ ਹੈ, ਸਾਡਾ ਹਸਪਤਾਲ ਉੱਥੇ ਉਹਨਾਂ ਨੂੰ ਚੌਵੀ ਘੰਟੇ ਆਪਦੀ ਫੈਸਿਲਿਟੀਆਂ ਦੇਣ ਨੂੰ ਤਿਆਰ ਹੈ।
ਗਿੱਦੜਬਾਹਾ ਪ੍ਰਸ਼ਾਸਨ।
ਸਾਡੇ ਹਸਪਤਾਲ ਨੇ ਪਹਿਲਾਂ ਕਰੋਨਾ ਕਾਲ ਦੇ ਵਿੱਚ ਵੀ ਬਹੁਤ ਸੇਵਾ ਕੀਤੀ ਸੀਗੀ, ਜਿੱਥੇ ਚੌਵੀ ਘੰਟੇ ਅਸੀਂ ਮਰੀਜ਼ਾਂ ਦੀ ਸੇਵਾ ਕੀਤੀ ਸੀਗੀ, ਤੇ ਇਸ ਕਰਕੇ ਸਾਡਾ ਹਸਪਤਾਲ ਹਰ ਚੀਜ਼ ਵਾਸਤੇ ਖੜਾ ਤੁਹਾਡੇ ਨਾਲ। ਕੋਈ ਲੋੜ ਹੈ, ਸਾਨੂੰ ਜਦੋਂ ਮਰਜ਼ੀ ਦੱਸੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪਤਾ ਹੈ, ਇਸ ਟਾਈਮ ਪੰਜਾਬ ਬੜੀ ਬੁਰੀ ਤਰ੍ਹਾਂ ਨਾਲ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਉੱਥੋਂ ਦੇ ਲੋਕ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਵੈਸੇ ਤਾਂ ਸਰਕਾਰ, ਐਨਜੀਓ ਅਤੇ ਹੋਰ ਲੋਕ ਉੱਥੇ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰ ਰਹੇ ਨੇ, ਪਰ ਸਾਡੇ ਸ਼ਹਿਰ ਦੇ ਦੋ ਪ੍ਰਮੁੱਖ ਐਨਜੀਓ, ਰਾਹਤ ਐਨਜੀਓ ਅਤੇ ਉਮੀਦ ਐਨਜੀਓ ਦੇ ਨਾਲ ਅਸੀਂ ਬੈਠ ਕੇ ਸੋਚ ਵਟਾਂਦਰਾ ਕੀਤਾ ਹੈ ਕਿ ਅਸੀਂ ਉੱਥੇ ਪੰਦਰਾਂ ਦਿਨ ਦਾ ਕੈਂਪ ਲਾ ਰਹੇ ਹਾਂ, ਜਿਸ ਦੇ ਵਿੱਚ ਦਵਾਈਆਂ, ਟੈਸਟ ਜਾਂ ਕਿਸੇ ਨੂੰ ਐਡਮਿਸ਼ਨ ਦੀ ਲੋੜ ਹੈ, ਉਹ ਅਸੀਂ ਸਾਰਾ ਫ੍ਰੀ ਕਰਾਂਗੇ। ਇਸ ਦੇ ਰਿਗਾਰਡਿੰਗ ਸਾਡੀ ਮੈਡਮ ਮਨਦੀਪ ਕੌਰ ਐਸਡੀਐਮ ਫਾਜ਼ਿਲਕਾ ਨਾਲ ਗੱਲ ਹੋ ਚੁੱਕੀ ਹੈ ਅਤੇ ਅਸੀਂ ਜਲਦੀ ਜਲਦੀ ਹੀ ਡੇਟਾਂ ਦਾ ਐਲਾਨ ਕਰਾਂਗੇ। ਇਸ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਅਸੀਂ ਫ੍ਰੀ ਕਰਨ ਜਾ ਰਹੇ ਹਾਂ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਭਾਰਤ ਗਰਗ, ਮਾਤਾ ਸੰਤੋਸ਼ੀ ਹਸਪੀਟਲ ਗਿੱਦੜਬਾਹਾ ਤੋਂ। ਅ, ਅੱਜ ਕੱਲ੍ਹ ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਹੈ, ਜਿਹਦੇ ਵਿੱਚ ਬਹੁਤ ਜ਼ਿਆਦਾ ਫਲੱਡ ਆ ਰਿਹਾ, ਸਭ ਕੁਝ ਆ ਰਿਹਾ ਹੈ, ਅ, ਖਾਸ ਕਰਕੇ ਸਾਡਾ ਏਰੀਆ ਜਿਹੜਾ ਫਾਜ਼ਿਲਕਾ ਏਰੀਆ ਹੈ, ਜਿੱਥੇ ਪਾਣੀ ਦਾ ਪਾਣੀ ਕਰਕੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਜਾਨ ਦਾ ਵੀ ਹੋ ਰਿਹਾ, ਮਾਲ ਦਾ ਵੀ ਹੋ ਰਿਹਾ, ਸਭ ਚੀਜ਼ਾਂ ਦਾ ਹੋ ਰਿਹਾ। ਸਾਡਾ ਹਸਪੀਟਲ ਮਾਤਾ ਸੰਤੋਸ਼ੀ ਹਸਪਤਾਲ ਫਾਜ਼ਿਲਕਾ ਅ, ਅ, ਪ੍ਰਸ਼ਾਸਨ ਨੂੰ ਅ, ਵਿਸ਼ਵਾਸ ਦਿਵਾਉਂਦਾ ਹੈ, ਉਹਨੂੰ ਕੋਈ ਵੀ ਕਿਸ ਤਰ੍ਹਾਂ ਦੀ ਲੋੜ ਹੈ, ਕੋਈ ਮੈਡੀਕਲ ਹੈਲਪ ਦੀ ਲੋੜ ਹੈ, ਕੋਈ ਅ, ਅ, ਕੋਈ ਖਾਣੇ ਦੀ ਲੋੜ ਹੈ, ਕੋਈ ਪਾਣੀ ਦੀ ਲੋੜ ਹੈ, ਸਾਡਾ ਹਸਪਤਾਲ ਉੱਥੇ ਉਹਨਾਂ ਨੂੰ ਚੌਵੀ ਘੰਟੇ ਆਪਦੀ ਫੈਸਿਲਿਟੀਆਂ ਦੇਣ ਨੂੰ ਤਿਆਰ ਹੈ।
ਪ੍ਰਸ਼ਾਸਨ।
ਸਾਡੇ ਹਸਪਤਾਲ ਨੇ ਪਹਿਲਾਂ ਕਰੋਨਾ ਕਾਲ ਦੇ ਵਿੱਚ ਵੀ ਬਹੁਤ ਸੇਵਾ ਕੀਤੀ ਸੀਗੀ, ਜਿੱਥੇ ਚੌਵੀ ਘੰਟੇ ਅਸੀਂ ਮਰੀਜ਼ਾਂ ਦੀ ਸੇਵਾ ਕੀਤੀ ਸੀਗੀ, ਤੇ ਇਸ ਕਰਕੇ ਸਾਡਾ ਹਸਪਤਾਲ ਹਰ ਚੀਜ਼ ਵਾਸਤੇ ਖੜਾ ਹੈ ਤੁਹਾਡੇ ਨਾਲ। ਕੋਈ ਲੋੜ ਹੈ, ਸਾਨੂੰ ਜਦੋਂ ਮਰਜ਼ੀ ਦੱਸੋ, ਅਸੀਂ ਤੁਹਾਡੇ ਨਾਲ ਖੜੇ ਹਾਂ।
ਪਤਾ ਹੈ, ਇਸ ਟਾਈਮ ਪੰਜਾਬ ਬੜੀ ਬੁਰੀ ਤਰ੍ਹਾਂ ਨਾਲ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਉੱਥੋਂ ਦੇ ਲੋਕ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਵੈਸੇ ਤਾਂ ਸਰਕਾਰ, ਐਨਜੀਓ ਅਤੇ ਹੋਰ ਲੋਕ ਉੱਥੇ ਲੋਕਾਂ ਨੂੰ ਸਹਾਇਤਾ ਪ੍ਰਦਾਨ ਕਰ ਰਹੇ ਨੇ, ਪਰ ਸਾਡੇ ਸ਼ਹਿਰ ਦੇ ਦੋ ਪ੍ਰਮੁੱਖ ਐਨਜੀਓ, ਰਾਹਤ ਐਨਜੀਓ ਅਤੇ ਉਮੀਦ ਐਨਜੀਓ ਦੇ ਨਾਲ ਅਸੀਂ ਬੈਠ ਕੇ ਸੋਚ ਵਿਚਾਂਦਰਾ ਕੀਤਾ ਹੈ ਕਿ ਅਸੀਂ ਉੱਥੇ ਪੰਦਰਾਂ ਦਿਨ ਦਾ ਕੈਂਪ ਲਾ ਰਹੇ ਹਾਂ, ਜਿਸ ਦੇ ਵਿੱਚ ਦਵਾਈਆਂ, ਟੈਸਟ ਜਾਂ ਕਿਸੇ ਨੂੰ ਐਡਮਿਸ਼ਨ ਦੀ ਲੋੜ ਹੈ, ਉਹ ਅਸੀਂ ਸਾਰਾ ਫ੍ਰੀ ਕਰਾਂਗੇ। ਇਸ ਦੇ ਰਿਗਾਰਡਿੰਗ ਸਾਡੀ ਮੈਡਮ ਮਨਦੀਪ ਕੌਰ ਐਸਡੀਐਮ ਫਾਜ਼ਿਲਕਾ ਨਾਲ ਗੱਲ ਹੋ ਚੁੱਕੀ ਹੈ ਅਤੇ ਅਸੀਂ ਜਲਦੀ ਜਲਦੀ ਹੀ ਡੇਟਾਂ ਦਾ ਐਲਾਨ ਕਰਾਂਗੇ। ਇਸ ਦੇ ਵਿੱਚ ਹਰ ਤਰ੍ਹਾਂ ਦਾ ਇਲਾਜ ਅਸੀਂ ਫ੍ਰੀ ਕਰਨ ਜਾ ਰਹੇ ਹਾਂ ਜੀ।